ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਬਲਵਿੰਦਰ ਸਿੰਘ ਸ਼ੇਰਗਿੱਲ ਤੇ ਅਕਸਰ ਹੀ ਮੈਂ ਇਸੇ ਪੇਜ ਤੋਂ, ਇਸੇ ਹੀ ਨਾਮ ਦੇ ਪ੍ਰੋਫਾਈਲ ਪੇਜ ਤੋਂ ਮੈਂ ਤੁਹਾਡੇ ਨਾਲ ਰਾਬਤਾ ਕਾਇਮ ਰੱਖਦਾ ਹਾਂ। ਤੇ ਤੁਹਾਡਾ ਵੀਰ, ਤੁਹਾਡਾ ਭਰਾ ਜਰਨਲਿਸਟ, ਮੇਰੀ ਇੱਕ ਕੋਸ਼ਿਸ਼ ਹੁੰਦੀ ਆ ਕਿ ਮੈਂ ਉਹ ਚੀਜ਼ ਤੁਹਾਡੇ ਸਾਹਮਣੇ ਤੇ ਤੁਹਾਡੇ ਰੂਬਰੂ ਲੈ ਕੇ ਆਵਾਂ ਜਿਹੜੀ ਸਮਾਜ ਦੇ ਹਿੱਤ ਲਈ ਹੋਵੇ, ਇਨਸਾਨੀਅਤ ਦੇ ਹਿੱਤ ਲਈ ਹੋਵੇ, ਪੂਰੀ ਕਾਇਨਾਤ ਦੇ ਹਿੱਤ ਲਈ ਹੋਵੇ। ਸੋ ਵੀਰੋ, ਬਹੁਤ ਸਾਰੇ ਆਹ ਜਿਹੜਾ ਪਿੱਛੇ ਸਮਾਂ ਲੰਘ ਕੇ ਗਿਆ ਆ ਕਿ ਰਾਵਣ ਦਾ ਜਾਂ ਲੰਕੇਸ਼ ਰਾਵਣ ਦਾ ਜਾਂ ਮਹਾਤਮਾ ਰਾਵਣ ਦਾ ਜਾਂ ਲੰਕਾਪਤੀ ਰਾਵਣ ਦਾ ਪੁਤਲਾ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਪਰ ਸਾੜਿਆ ਗਿਆ ਤੇ ਜਿਹੜੇ ਲੋਕ ਮਹਾਤਮਾ ਰਾਵਣ ਨੂੰ ਪਿਆਰ ਕਰਦੇ ਹਨ, ਉਹਨਾਂ ਨੂੰ ਬਹੁਤ ਸਾਰੇ ਵਿਰੋਧੀ ਜਿਹੜੇ ਨੇ, ਕੁਝ ਗਾਲਾਂ, ਕੁਝ ਅਪਸ਼ਬਦ ਜਾਂ ਕੁਝ ਗੰਦੀਆਂ ਗੱਲਾਂ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕਰਕੇ ਤੇ ਜਨਤਕ ਕਰਕੇ, ਮਤਲਬ ਉਹਨਾਂ ਨੂੰ ਬੇਇੱਜ਼ਤ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ। ਮੈਂ ਜਿੰਨੇ ਵੀ ਮੇਰੇ ਪੇਜ ਦੇ ਨਾਲ ਜੁੜੇ ਹੋਏ ਵੀਰ ਨੇ ਜਾਂ ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪੇਜ ਨੂੰ ਪਿਆਰ ਮੁਹੱਬਤ ਬਖਸ਼ਣਾ ਆ, ਤੇ ਮੈਂ ਉਹਨਾਂ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਨ ਜਾ ਰਿਹਾ ਹਾਂ ਛੋਟੇ ਹੀ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਿ ਸਭ ਤੋਂ ਪਹਿਲਾਂ ਮੈਂ ਇੱਕ ਘਟਨਾ ਤੁਹਾਡੇ ਨਾਲ ਰੂਬਰੂ, ਜਿਹੜੀ ਇੱਕ ਘਟਨਾ ਹੋਈ ਆ ਇੱਧਰ ਫਿਰੋਜ਼ਪੁਰ ਮੋਗੇ ਦੇ ਇਲਾਕੇ ਵੱਲ, ਕਿ ਇੱਕ ਬਾਪ ਨੇ ਸ਼ੱਕ ਦੇ ਆਧਾਰ ਤੇ, ਜਾਂ ਉਹਦੀ ਗਲਤੀ ਬੇਟੀ ਦੀ ਹੈਗੀ ਸੀ ਜਾਂ ਨਹੀਂ ਹੈਗੀ ਸੀ, ਇਹ ਪ੍ਰਮਾਤਮਾ ਜਾਣਦਾ ਆ, ਪਰ ਜੋ ਸੋਸ਼ਲ ਮੀਡੀਆ ਦੇ ਉੱਪਰ ਚੱਲਦਾ ਪਿਆ ਆ ਕਿ ਮਾਰ ਦਿਓ, ਕਤਲ ਕਰ ਦਿਓ, ਬੇਟੀ ਗਲਤੀ ਕਰ ਆਵੇ ਤੇ ਬਾਪ ਦੀ ਇੱਜ਼ਤ ਨੂੰ, ਬਾਪ ਦੀ ਇੱਜ਼ਤ ਤਾਰ-ਤਾਰ ਹੁੰਦੀ ਆ। ਬੇਟਾ ਕੋਈ ਵੀ ਗਲਤੀ ਕਰ ਆਵੇ ਤੇ ਬਾਪ ਦੀ ਇੱਜ਼ਤ ਵੱਧਦੀ ਆ। ਵੀਰੋ, ਮੈਂ ਨਹੀਂ ਕਹਿ ਰਿਹਾ, ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਦੇ ਸ਼ਖਸ ਹੈਗੇ ਨੇ ਜਿਹੜੇ ਕਹਿੰਦੇ ਆ ਕਿ ਚੰਗਾ ਹੋਇਆ ਜੇ ਬੇਟੀ ਨੂੰ ਮਾਰ ਦਿੱਤਾ ਜਾਂ ਨਹਿਰ ਦੇ ਵਿੱਚ ਸੁੱਟ ਕੇ ਮਾਰਤਾ ਜਾਂ ਉਹਦਾ ਕਤਲ ਕਰਤਾ। ਮੈਂ ਇੱਕ ਸਵਾਲ ਜਾਂ ਇੱਕ ਜਿਹੜੀ ਮੇਰੀ ਬੇਨਤੀ ਆ, ਉਹ ਮੈਂ ਉਹਨਾਂ ਧੀਆਂ ਦੇ ਤੇ ਆਪਣੀਆਂ ਭੈਣਾਂ ਦੇ ਚਰਨਾਂ ਵਿੱਚ ਕਰਨੀ ਚਾਹੁੰਦਾ ਹਾਂ ਤੇ ਰੱਖਣੀ ਚਾਹੁੰਦਾ ਹਾਂ ਕਿ ਭੈਣੋ, ਜੇ ਰਾਵਣ ਰਾਜ ਹੋਵੇਗਾ, ਇਹਦੇ ਵਿੱਚ ਸ਼ੱਕ ਕੋਈ ਨਹੀਂ ਹੈ, ਤੁਸੀਂ ਮਹਿਫੂਜ਼ ਜੇ। ਉਹ ਰਾਵਣ ਰਾਜ ਜਿਹੜਾ ਆ, ਮੇਰੇ ਹਿਸਾਬ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਜੀ ਦਾ ਲਿਖਿਆ ਹੋਇਆ ਸੰਵਿਧਾਨ ਤੇ ਕਾਨੂੰਨ ਆ ਕਿ ਜਿਸ ਦਿਨ ਪੂਰਾ ਲਾਗੂ ਹੋ ਗਿਆ, ਉਸ ਦਿਨ ਕਿਸੇ ਦੀ ਜੁਰਤ ਨਹੀਂ ਪਵੇਗੀ ਕਿ ਕੋਈ ਧੀ ਨੂੰ ਮਾਰ ਦੇਵੇ। ਹਾਲੇ ਪੂਰਾ ਲਾਗੂ ਨਹੀਂ ਹੈ।
ਪਰ ਬਸ਼ਰਤੇ ਕਲਪਨਾ ਕਰੋ, ਜਿਹੜੀਆਂ ਮੇਰੀਆਂ ਭੈਣਾਂ ਜਾਂ ਮੇਰੀਆਂ ਧੀਆਂ ਜਿਹੜੀਆਂ ਕਲਪਨਾ ਕਰਦੀਆਂ ਹਨ ਕਿ ਰਾਵਣ ਰਾਜ ਨਾ ਹੋਵੇ, ਰਾਮ ਰਾਜ ਹੋਵੇ। ਰਾਮ ਰਾਜ ਦੇ ਵਿੱਚ ਔਰਤ ਨੂੰ ਜਾਤ ਕਿਹਾ ਗਿਆ ਆ, ਧੀਆਂ ਨੂੰ, ਔਰਤਾਂ ਨੂੰ, ਮਾਵਾਂ ਭੈਣਾਂ ਨੂੰ ਪੈਰ ਦੀ ਜੁੱਤੀ ਕਿਹਾ ਗਿਆ ਆ। ਇਹ ਰਾਮ ਰਾਜ ਦੀਆਂ ਨਿਸ਼ਾਨੀਆਂ ਹਨ। ਸੋ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇੱਕ ਝੂਠੀ ਸ਼ੋਹਰਤ ਲਈ, ਇੱਕ ਝੂਠੀ ਇੱਜ਼ਤ ਲਈ ਆਪਾਂ ਮੁੱਛਾਂ ਨੂੰ ਵੱਟ ਚੜ੍ਹਾ ਕੇ ਕਹਿ ਦਿੰਦੇ ਹਾਂ ਕਿ ਮੇਰੀ ਇੱਜ਼ਤ ਇਸ ਲੜਕੀ ਨੇ ਡੋਬ ਦਿੱਤੀ ਆ, ਇਹਨੂੰ ਖਤਮ ਕੀਤਾ ਜਾਵੇ। ਇੱਕ ਇਨਸਾਨ ਹੋਣ ਦੇ ਨਾਤੇ, ਇੱਕ ਇਨਸਾਨੀਅਤ ਦੇ ਨਾਤੇ ਮੈਂ ਇਸ ਚੀਜ਼ ਦਾ ਕਰੜੇ ਸ਼ਬਦਾਂ ਦੇ ਨਾਲ ਨਿੰਦਾ ਕਰਦਾ ਹਾਂ। ਦੂਸਰੀ ਨਿੰਦਾ ਮੈਂ ਇਹ ਕਰਦਾ ਹਾਂ ਕਿ ਜਿਹੜੇ ਮਹਾਤਮਾ ਰਾਵਣ ਨੂੰ ਅਪਸ਼ਬਦ ਬੋਲਦੇ ਹਨ, ਉਹਨਾਂ ਨੂੰ ਮਾੜਾ ਕਹਿੰਦੇ ਹਨ, ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ, ਕਿਉਂਕਿ ਮਹਾਤਮਾ ਰਾਵਣ ਲਿਖਣ ਵਾਲੇ ਲਿਖਦੇ ਹਨ ਕਿ ਪੌਰਾਣਿਕ ਗ੍ਰੰਥਾਂ ਦੇ ਵਿੱਚ ਉਹ ਤੇ ਜੀ ਬ੍ਰਾਹਮਣ ਸੀ, ਫਲਾਣ ਸੀ, ਢੀਂਗ ਸੀ, ਹੋਊਗਾ। ਆਪਾਂ ਪੁਰਾਣੇ ਗ੍ਰੰਥਾਂ ਨੂੰ ਨਾ ਵਾਚਣਾ, ਨਾ ਸਾਨੂੰ ਵਾਚਣ ਦੀ ਲੋੜ ਆ, ਕਿਉਂਕਿ ਸਮੇਂ-ਸਮੇਂ ਦੇ ਨਾਲ ਜਿਹੜਾ ਵੀ ਆਇਆ, ਜਿਹੜਾ ਵੀ ਤਾਕਤਵਰ ਹੋਇਆ, ਉਹਨੇ ਗ੍ਰੰਥ ਆਪਣੇ ਹੱਕ ਵਿੱਚ ਲਿਖੇ ਆ। ਹਾਂ, ਪੁਰਾਤਨ ਗ੍ਰੰਥਾਂ ਨੂੰ ਵਾਚਣਾ ਚਾਹੀਦਾ ਆ। ਜਿਹੜੀਆਂ ਕੁਝ ਗੱਲਾਂ ਮੂਲ ਨਿਵਾਸੀ ਲੋਕਾਂ ਦੇ ਉੱਪਰ ਸਹੀ ਸਾਬਤ ਹੁੰਦੀਆਂ ਹਨ, ਢੁਕਦੀਆਂ ਹਨ, ਉਹਨਾਂ ਨੂੰ ਕੰਠ ਕਰੀਏ ਜਾਂ ਉਹਨਾਂ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰੀਏ। ਜਿਹੜੇ ਮੂਲ ਨਿਵਾਸੀ ਲੋਕਾਂ ਨੂੰ ਕੰਡਮ ਕਰਦੇ ਹਨ, ਉਹਨਾਂ ਦਾ ਅਸੀਂ ਬਾਈਕਾਟ ਕਰੀਏ। ਸੋ ਮਹਾਤਮਾ ਰਾਵਣ ਦੀ ਮੈਂ ਐਂਡ ਤੇ ਗੱਲ ਕਰਾਂਗਾ ਕਿ ਮਹਾਤਮਾ ਰਾਵਣ ਦਾ, ਲੰਕੇਸ਼ ਰਾਵਣ ਦਾ ਰਾਜ ਜਿਹੜਾ ਆ, ਉਹ ਇੱਕ ਧੀਆਂ ਵਾਸਤੇ, ਭੈਣਾਂ ਵਾਸਤੇ, ਮਾਤਾਵਾਂ ਵਾਸਤੇ ਬਹੁਤ ਹੀ ਜ਼ਿਆਦਾ ਸੇਫ ਸੀ, ਕਿਉਂਕਿ ਇਹਦੀ ਇੱਕ ਉਦਾਹਰਨ ਇਹ ਮਿਲਦੀ ਆ ਕਿ ਜੇਕਰ ਸ਼ਰੂਪਨਖਾ ਦੇ ਵਿੱਚ, ਉਸ ਬੀਬੀ ਦੇ ਵਿੱਚ, ਉਸ ਭੈਣ ਦੇ ਵਿੱਚ, ਕਿਉਂਕਿ ਹੈ ਤੇ ਇਹ ਵੀ ਇੱਕ ਬੇਸ਼ੱਕ ਉਸ ਸਮੇਂ ਦੇ ਵਿੱਚ ਸਵੈਂਬਰ ਕਿ ਲੜਕੀਆਂ ਜਿਹੜੀਆਂ ਆਪ ਵਰ ਲੱਭਦੀਆਂ ਸਨ, ਪਰ ਜੇ ਉਹ ਵਰ ਲੱਭਣ ਦੇ ਵਿੱਚ ਜਾਂ ਵਰ ਕਰਨ ਦੇ ਵਿੱਚ ਨਾਕਾਮਯਾਬ ਹੋਈ ਤੇ ਰਾਵਣ ਚਾਹੁੰਦਾ ਤੇ ਤੀਨ ਲੋਕ ਦੇ ਵਿੱਚ ਉਹਦਾ ਰਾਜ ਸੀ। ਕਹਿਣ ਵਾਲੇ ਕਹਿੰਦੇ ਆ ਜੀ ਭਾਰਤ ਵਿੱਚ ਰਾਜ ਨਹੀਂ ਸੀ, ਮੈਂ ਕਹਿੰਦਾ ਤੀਨ ਲੋਕ ਦੇ ਵਿੱਚ ਰਾਜ ਸੀ, ਜਿਹਨੇ ਦੇਵੀ ਦੇਵਤਿਆਂ ਨੂੰ, ਸ਼ਨੀ ਵਰਗਿਆਂ ਨੂੰ, ਸੂਰਜ ਵਰਗਿਆਂ ਨੂੰ, ਚੰਦਰਮਾ ਵਰਗਿਆਂ ਨੂੰ, ਜਿਹੜੇ ਚੰਦਰਮਾ ਨੇ, ਸੂਰਜ ਨੇ, ਇਹਨਾਂ ਨੂੰ ਆਪਣੇ ਪੈਰਾਂ ਵਿੱਚ ਰੱਖਿਆ ਹੈ।
ਜੇ ਇਹਨਾਂ ਦੇ ਉੱਪਰ ਉਹਦਾ ਕਬਜ਼ਾ ਸੀ ਤੇ ਭਾਰਤ ਕੋਈ ਬੜੀ ਵੱਡੀ ਚੀਜ਼ ਨਹੀਂ ਸੀ, ਰੇਤ ਦਾ ਕਿਣਕਾ ਵੀ ਨਹੀਂ ਆ, ਤੀਨ ਲੋਕ ਦੇ ਵਿੱਚ ਉਹਦਾ ਰਾਜ ਸੀ। ਤੇ ਜੇ ਉਹ ਰਾਜਾ, ਉਹ ਮਹਾਤਮਾ ਰਾਵਣ, ਉਹ ਲੰਕਾਪਤੀ ਰਾਵਣ ਚਾਹੁੰਦਾ ਤੇ ਰਾਮਚੰਦਰ ਦੇ ਨਾਲ ਜੰਗ ਨਾ ਕਰਦਾ, ਉਹ ਆਪਣੀ ਭੈਣ ਦੀਆਂ ਲੱਤਾਂ ਵੱਢਦਾ, ਬਾਹਾਂ ਵੱਢਦਾ, ਉਹਦੀ ਧੌਣ ਵੱਢਦਾ ਜਾਂ ਉਹਨੂੰ ਸਮੁੰਦਰ ਦੇ ਵਿੱਚ ਸੁੱਟ ਕੇ ਮਾਰ ਦਿੰਦਾ। ਪਰ ਮਹਾਤਮਾ ਰਾਵਣ ਨੇ ਇਹ ਨਹੀਂ ਕੀਤਾ। ਉਹਨੇ ਜਿਹੜੀ ਭੈਣ ਦੀ ਬੇਨਤੀ ਸੀ, ਉਸ ਨੂੰ ਪ੍ਰਵਾਨ ਕਰਦਿਆਂ ਹੋਇਆਂ ਰਾਮਚੰਦਰ ਦੇ ਨਾਲ ਜੰਗ ਲੜਨ ਦੀ ਸੋਚੀ ਤੇ ਆਪਣਾ ਜਿਹੜਾ ਬਦਲਾ ਆ, ਉਸ ਨੂੰ ਪੂਰਾ ਕਰਨ ਦੀ ਵਿਉਂਤਬੰਦੀ ਘੜੀ। ਬੇਸ਼ੱਕ ਸਮੇਂ ਨਾਲ ਜਿਹੜਾ ਰਾਜਾ ਹਾਰ ਜਾਂਦਾ ਆ, ਉਹ ਬੇਸ਼ੱਕ ਚੰਗਾ ਵੀ ਹੋਵੇ, ਲਿਖਾਰੀ ਉਹਦੇ ਹੱਕ ਦੇ ਵਿੱਚ ਨਹੀਂ ਲਿਖਦੇ, ਇਹਦੇ ਵਿੱਚ ਕੋਈ ਵੀ ਹੋਵੇ। ਤੇ ਜੇਕਰ ਰਾਜਾ ਬਦੀਆਂ ਵਾਲਾ ਹੋਵੇ, ਜ਼ੁਲਮੀ ਹੋਵੇ, ਜ਼ਾਲਮੀ ਹੋਵੇ ਤੇ ਉਹ ਜਿੱਤ ਜਾਵੇ, ਉਹਦੇ ਫਿਰ ਲਿਖਾਰੀ ਜਿਹੜੇ ਨੇ ਉਸ ਵਕਤ ਦੇ ਕਸੀਦੇ ਪੜ੍ਹਦੇ ਨੇ ਉਹਦੀ ਸ਼ਾਨ ਦੇ ਵਿੱਚ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਅਖੀਰ ਦੇ ਵਿੱਚ ਕਿ ਜਿਹੜਾ ਰਾਵਣ ਰਾਜ ਆ, ਇਹ ਉਹੀ ਰਾਜ ਆ ਜਿਹਦੇ ਵਿੱਚ ਸਰੂਪਨਖਾ ਆਪਣੇ ਵੀਰ ਦੇ ਕੋਲ ਬੇਨਤੀ ਲੈ ਕੇ ਜਾਂਦੀ ਆ ਕਿ ਐ ਲੰਕਾਪਤੀ ਰਾਵਣ, ਐ ਲੰਕੇਸ਼, ਮੇਰੀ ਬੇਨਤੀ ਨੂੰ ਪ੍ਰਵਾਨ ਕਰ, ਮੈਨੂੰ ਨਕਾਰਿਆ ਗਿਆ ਆ। ਤੇ ਹੋ ਸਕੇ ਤੇ ਇਹ ਜਿਹੜਾ ਮੇਰੀ ਬੇਇੱਜ਼ਤੀ ਹੋਈ ਆ, ਮੇਰੀ ਨਹੀਂ, ਇਹ ਤੇਰੀ ਹੋਈ ਆ, ਇਹਦਾ ਬਦਲਾ ਲੈ। ਦੂਸਰੀ ਸਾਈਡ ਆਪਾਂ ਆ ਜਾਂਦੇ ਆ, ਰਾਮਚੰਦਰ ਜੰਗ ਜਿੱਤ ਕੇ, ਸਭ ਕੁਝ ਕਰਕੇ, ਲੰਕਾ ਨੂੰ ਬਰਬਾਦ ਕਰਕੇ ਤੇ ਉੱਥੇ ਸੀਤਾ ਜੀ ਦੀ ਪ੍ਰੀਖਿਆ ਵੀ ਲਈ ਜਾਂਦੀ ਆ ਅਗਨੀ ਦੇ ਨਾਲ। ਜ਼ਿਆਦਾ ਗੱਲਾਂ ਕਰਾਂਗੇ, ਵੀਡੀਓ ਲੰਬੀ ਹੋ ਜਾਏਗੀ। ਅਖੀਰ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਹਾਂ ਕਿ ਲੰਕਾਪਤੀ ਰਾਵਣ, ਲੰਕੇਸ਼ ਰਾਵਣ ਦੀ ਜਿੰਨੀ ਸਿਫਤ ਕੀਤੀ ਜਾਵੇ, ਓਨੀ ਥੋੜ੍ਹੀ ਆ। ਆਏ ਦਿਨ ਜਿਹੜੇ ਮਹਾਤਮਾ ਰਾਵਣ ਦੇ ਪੁਤਲੇ ਆਏ ਸਾਲ ਸਾੜਦੇ ਹਨ, ਉਹਨਾਂ ਦਾ ਅਸੀਂ ਸਾਰੀਆਂ ਜਥੇਬੰਦੀਆਂ ਰਲ ਕੇ, ਮੂਲ ਨਿਵਾਸੀ ਰਲ ਕੇ, ਡਟ ਕੇ ਉਹਨਾਂ ਦਾ ਵਿਰੋਧ ਕਰੀਏ ਤੇ ਇਹ ਜਿਹੜੀ ਥੋੜ੍ਹੇ ਸਮੇਂ ਤੋਂ ਕੁਰੀਤੀ ਪੈਦਾ ਹੋਈ ਆ, ਇਸ ਨੂੰ ਖਤਮ ਕਰੀਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਧੰਨਵਾਦ ਸਾਥੀਓ।